ਸਤਿ ਸ੍ਰੀ ਅਕਾਲ ਜੀ, ਮੈਂ ਗੁਰਮੇਲ ਸਿੰਘ ਸੰਗਤਪੁਰਾ, ਤੁਸੀਂ ਦੇਖ ਰਹੇ ਹੋ Same di Gall। ਅੱਜ ਥਾਣਾ ਲਹਿਰਾ ਦੇ ਪਿੰਡ ਹਰਿਆਊ ਵਿਖੇ ਪੁਲਿਸ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਨਸ਼ਾ ਤਸਕਰਾਂ ਦੇ ਘਰਾਂ ਉੱਪਰ ਪੀਲਾ ਪੰਜਾ ਚਲਾਇਆ। ਇਸ ਮੌਕੇ ਐਸਪੀਐਚ ਸ਼੍ਰੀ ਰਜੇਸ਼ ਛਿੱਬਰ ਜੀ ਨੇ ਦੱਸਿਆ ਕਿ ਪਿੰਡ ਹਰਿਆਊ ਦੇ ਵਿੱਚ ਕੁਝ ਨਸ਼ਾ ਤਸਕਰਾਂ ਵੱਲੋਂ ਸ਼ਾਮਲਾਤ ਜ਼ਮੀਨ ਉੱਪਰ ਨਜਾਇਜ਼ ਕਬਜ਼ੇ ਕੀਤੇ ਹੋਏ ਸਨ, ਜਿਸ ਨੂੰ ਲੈ ਕੇ ਬੀਡੀਪੀਓ ਦਫ਼ਤਰ ਵੱਲੋਂ ਸਾਨੂੰ ਇੱਕ ਦਰਖਾਸਤ ਦੇ ਕੇ ਮੰਗ ਕੀਤੀ ਗਈ ਸੀ ਕਿ ਇਹ ਨਜਾਇਜ਼ ਉਸਾਰੀਆਂ ਹਟਾਈਆਂ ਜਾਣ, ਜਿਸ ਨੂੰ ਲੈ ਕੇ ਅੱਜ ਪੁਲਿਸ ਪ੍ਰਸ਼ਾਸਨ ਇਸ ਜਗ੍ਹਾ ਉੱਪਰ ਪਹੁੰਚਿਆ ਅਤੇ ਇਹ ਨਜਾਇਜ਼ ਉਸਾਰੀਆਂ ਨੂੰ ਹਟਾਇਆ ਗਿਆ। ਉਹਨਾਂ ਦੱਸਿਆ ਕਿ ਜਿਨ੍ਹਾਂ ਵਿਅਕਤੀਆਂ ਦੀਆਂ ਇਹ ਉਸਾਰੀਆਂ ਕੀਤੀਆਂ ਹੋਈਆਂ ਸਨ, ਉਹਨਾਂ ਉੱਪਰ ਐਨਡੀਪੀਐਸ ਐਕਟ ਦੇ ਤਹਿਤ ਕਈ ਕਈ ਮੁਕੱਦਮੇ ਦਰਜ ਹਨ। ਉਹਨਾਂ ਕਿਹਾ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਉਹਨਾਂ ਵੱਲੋਂ ਬਣਾਈਆਂ ਗਈਆਂ ਜਾਇਦਾਦਾਂ ਨੂੰ ਵੀ ਢਹਿ ਢੇਰੀ ਕੀਤਾ ਜਾਵੇਗਾ। ਸਰ, ਜਿਹੜੇ ਮਕਾਨ ਢਾਏ ਜਾ ਰਹੇ ਹੈ, ਕਿਸ ਗੱਲ ਨੂੰ ਲੈ ਕੇ ਢਾਏ ਜਾ ਰਹੇ ਹੈ?
ਸਾਨੂੰ ਅੱਜ ਬੀਡੀਪੀਓ ਦਫ਼ਤਰ ਵੱਲੋਂ, ਲਹਿਰਾ ਵੱਲੋਂ ਸਾਨੂੰ ਕੰਪਲੇਂਟ ਮੌਸੂਲ ਹੋਈ ਸੀ, ਜਿਹਦੇ ਵਿੱਚ ਸਾਡੀ ਪੁਲਿਸ ਦੀ ਇਮਦਾਦ ਲਈ ਇਹ ਮਿਲੀ ਸੀਗੀ। ਜੋ ਇਹ ਸ਼ਿਕਾਇਤ ਸੀ ਵੀ ਗੋਰਾ ਸਿੰਘ ਤੇ ਜਿਹੜੇ ਸਿੰਦਰ ਕੌਰ ਨੇ ਨਜਾਇਜ਼ ਉਸਾਰੀ ਪੰਚਾਇਤੀ ਸ਼ਾਮਲਾਟ 'ਚ ਕੀਤੀ ਹੋਈ ਹੈ। ਤੇ ਉਹਦੇ ਸੰਬੰਧ ਵਿੱਚ ਅੱਜ ਸਾਡੇ ਨਾਲ ਡਿਊਟੀ ਮੈਜਿਸਟ੍ਰੇਟ ਵੀ, ਏਡੀਓ ਸਾਹਿਬ ਤੇ ਸਾਡੇ ਡੀਐਸਪੀ ਸਾਹਿਬ ਤੇ ਐਸਐਚਓ, ਅਸੀਂ ਸਾਰੀ ਫੋਰਸ ਲੈ ਕੇ ਆਏ ਹਾਂ। ਜੋ ਇੱਥੇ ਇਹਨਾਂ ਦੇ ਜੋ ਇਹਨਾਂ ਨਜਾਇਜ਼ ਉਸਾਰੀ ਕੀਤੀ ਸੀ, ਉਹਦੀ ਪੀਸਫੁਲੀ ਅਸੀਂ ਜਿਹੜੀ ਹੈਗੀ ਆਪਣੀ ਫੋਰਸ ਨਾਲ ਡੈਮੋਲੀਸ਼ਨ ਕਰਾ ਦਿੱਤੀ ਹੈਗੀ ਹੈ। ਤੇ ਇਹਨਾਂ ਦੇ ਅਸੀਂ ਚੈੱਕ ਕਰਨ ਤੇ ਜੋ ਇਹਨਾਂ ਦੇ ਖਿਲਾਫ ਐਨਡੀਪੀਐਸ ਦੇ ਕਈ ਮੁਕੱਦਮੇ ਦਰਜ ਨੇ, ਜੋ ਵਾਰ-ਵਾਰ ਜੁਰਮ ਕਰਨ ਦੇ ਆਦੀ ਨੇ। ਇਹਨਾਂ ਦੇ ਖਿਲਾਫ ਅਸੀਂ 110 ਦੇ ਕਲੰਦਰ ਵੀ ਦਿੱਤੇ ਹੋਏ ਨੇ। ਤੇ ਇਸ ਜੋ ਸ਼ਿਕਾਇਤ ਆਈ ਸੀ ਪਿੰਡ ਵੱਲੋਂ, ਉਹਦੇ ਮੁਤਾਬਕ ਇਹ ਕਾਰਵਾਈ ਕੀਤੀ ਗਈ ਹੈ ਜੀ। ਇਹ ਪਿੰਡ ਦੀ ਸ਼ਿਕਾਇਤ ਹੈ ਜਿਹੜੀ ਵੀ ਇਹਨਾਂ ਨੇ ਨਜਾਇਜ਼ ਉਸਾਰੀ ਕੀਤੀ ਹੋਈ ਹੈ ਪਿੰਡ ਦੀਆਂ ਸ਼ਾਮਲਾਟ ਜਗ੍ਹਾ 'ਚ, ਤੇ ਉਹਦੀਆਂ ਇਹ ਤੇ ਸਾਰਾ ਜੋ ਡਾਇਰੈਕਸ਼ਨਸ ਆਈਆਂ, ਉਹਦੇ ਮੁਤਾਬਕ ਇਹ ਡੈਮੋਲੀਸ਼ਨ ਕੀਤੀ ਗਈ ਹੈ।
ਮਤਲਬ ਯੁੱਧ ਨਸ਼ਾ ਵਿਰੁੱਧ ਕਹਿ ਸਕਦੇ ਹਾਂ ਇਹਨੂੰ?
ਬਿਲਕੁਲ ਜੀ, ਬਿਲਕੁਲ।
ਕਿੰਨੇ ਮਾਮਲੇ ਦਰਜ ਹੈ ਜੀ?
ਇਹ ਜਿਹੜੀ ਸਿੰਦਰ ਕੌਰ ਹੈ, ਇਹਦੇ ਖਿਲਾਫ ਹੈਗੇ 12 ਪਰਚੇ ਤੇ ਜਿਹੜਾ ਹੈਗਾ ਗਾ ਉਹਦੇ ਖਿਲਾਫ ਗੋਰਾ ਲਾਲ, ਉਹਦੇ ਖਿਲਾਫ ਹੈਗੇ ਤਿੰਨ ਚਾਰ ਪਰਚੇ ਨੇ।